ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਇਸ ਵੀਡੀਓ ਦੇ ਵਿੱਚ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ, 31 ਅਕਤੂਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਕਾਫੀ ਦਰਸ਼ਕ ਵੀਰ ਲਗਾਤਾਰ ਪੁੱਛ ਰਹੇ ਸਨ ਕਿ ਇਸ ਮਹੀਨੇ ਦੇ ਸਾਰੀ ਜਾਣਕਾਰੀ ਸਾਂਝੀ ਕਰੋ, ਕਿਉਂਕਿ ਫੈਸਟਿਵ ਸੀਜ਼ਨ ਹੈ, ਲਗਾਤਾਰ ਇੱਕ ਤੋਂ ਬਾਅਦ ਇੱਕ ਤਿਉਹਾਰ ਆ ਰਹੇ ਨੇ, ਖਾਸ ਤੌਰ 'ਤੇ ਦੀਵਾਲੀ, ਜਿਹਦੇ ਕਰਕੇ ਸਾਰਿਆਂ ਦਾ ਧਿਆਨ ਮੌਸਮ ਵੱਲ ਹੈ, ਕਿਉਂਕਿ ਜਿਸ ਤਰੀਕੇ ਨਾਲ ਅਕਤੂਬਰ ਦੇ ਪਹਿਲੇ ਦਿਨਾਂ ਵਿੱਚ ਮੌਸਮ ਨੇ ਆਪਣਾ ਮਿਜਾਜ ਬਦਲਿਆ, ਉਹ ਵੀ ਕਿਤੇ ਨਾ ਕਿਤੇ ਬਹੁਤ ਸਾਰੇ ਹੱਦ ਤੱਕ ਸਾਨੂੰ ਡਰਾ ਰਿਹਾ ਸੀ ਕਿ ਕਿਤੇ ਮੌਸਮ ਆਉਂਦੇ ਦਿਨਾਂ ਵਿੱਚ ਤਿਉਹਾਰਾਂ ਦਾ ਵੀ ਮੂਡ ਨਾ ਖਰਾਬ ਕਰੇ। ਪਰ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਠੰਡ ਵੱਧ ਚੁੱਕੀ ਹੈ। ਇਹ ਟੈਂਪਰੇਰੀ ਠੰਡ ਹੈ, ਤਗੜੀ ਠੰਡ ਨਹੀਂ ਹੈ, ਕਿਉਂਕਿ ਮੌਸਮ ਦੇ ਵਿੱਚ ਜੋ ਮੀਂਹ ਨੇ ਕਰਵਟ ਲਈ ਅਤੇ ਪਹਾੜੀ ਖੇਤਰਾਂ ਵਿੱਚ ਬਰਫ਼ਬਾਰੀ ਹੋਈ, ਉਸਦੇ ਸਿੱਟੇ ਵਜੋਂ ਠੰਡ ਦੇਖਣ ਨੂੰ ਮਿਲ ਰਹੀ ਹੈ। ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਹਾਡੇ ਇਲਾਕੇ ਵਿੱਚ ਠੰਡ ਦੇ ਕੀ ਹਾਲਾਤ ਨੇ। ਤੁਸੀਂ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰਿਓ। ਕਿਹੜੇ ਇਲਾਕੇ ਤੋਂ ਬੋਲ ਰਹੇ ਹੋ, ਕੀ ਹਾਲਾਤ ਨੇ ਮੌਸਮ ਦੇ, ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਗੱਲ ਕੀਤੀ ਜਾਵੇ ਤਾਂ ਫਿਲਹਾਲ ਜਿਹੜੇ ਠੰਡ ਦਾ ਮਾਹੌਲ ਹੈ, 8, 9, 10, 11 ਇਹਨਾਂ ਤਰੀਕਾਂ ਦੇ ਵਿੱਚ ਲਗਭਗ ਜਿਹੜਾ ਠੰਡ ਹੈ ਉਹ ਠੀਕ ਠਾਕ ਬਣੀ ਰਹੇਗੀ। ਪੱਛਮੀ ਹਵਾ ਦੀ ਵਾਪਸੀ ਹੋਈ ਹੈ। ਤੁਹਾਨੂੰ ਅਕਸਰ ਹੀ ਪਤਾ ਹੈ ਕਿ ਜਿਹੜੀ ਇਹਨਾਂ ਦਿਨਾਂ ਵਿੱਚ ਠੰਡੀ ਹਵਾ ਚੱਲਦੀ ਹੈ ਪੱਛਮ ਦੀ, ਉਹਦੇ ਨਾਲ ਮੌਸਮ ਖੁਸ਼ਕ ਵੀ ਰਹਿੰਦਾ ਹੈ ਅਤੇ ਨਾਲ ਠੰਡਾ ਰਹਿੰਦਾ ਹੈ, ਅਤੇ ਠੰਡ ਜਿਹੜੀ ਹੈ ਸਵੇਰ ਸ਼ਾਮ ਦੀ ਜ਼ਿਆਦਾ ਹੁੰਦੀ ਹੈ। ਦੁਪਹਿਰ ਨੂੰ ਬੇਸ਼ੱਕ ਧੁੱਪ ਵੀ ਲੱਗਦੀ ਹੈ, ਉਸ ਦੇ ਨਾਲ ਵੀ ਠੰਡ ਦਾ ਅਹਿਸਾਸ ਦੇਖਣ ਨੂੰ ਮਿਲਦਾ ਰਹਿੰਦਾ ਹੈ। ਇਹਨਾਂ ਦਿਨਾਂ ਵਿੱਚ ਜਿਹੜਾ ਦਿਨ ਦਾ ਐਵਰੇਜ ਤਾਪਮਾਨ ਹੈ 27, 28 ਡਿਗਰੀ ਤੱਕ ਕਿਸੇ ਕਿਸੇ ਇਲਾਕੇ 'ਚ ਰਹਿ ਸਕਦਾ ਜੀ। ਐਵਰੇਜ ਤਾਪਮਾਨ 26 ਡਿਗਰੀ ਬਣਿਆ ਰਹੇਗਾ, ਨਾਲ ਠੰਡੀ ਹਵਾਵਾਂ ਚੱਲਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਰਾਤ ਦਾ ਜਿਹੜਾ ਐਵਰੇਜ ਤਾਪਮਾਨ ਹੈ ਉਹ 20 ਡਿਗਰੀ ਦੇ ਨੇੜੇ ਤੇੜੇ ਹਾਲੇ ਵੀ ਬਣਿਆ ਹੋਇਆ ਹੈ। ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ 20 ਤਰੀਕ ਦੀ ਅਗਰ ਗੱਲ ਕਰੀ ਜਾਵੇ ਤਾਂ 20 ਤਰੀਕ ਤੱਕ, ਯਾਨੀ ਕਿ 11 ਤੋਂ 20 ਤੱਕ ਥੋੜ੍ਹਾ ਜਿਹਾ ਤਾਪਮਾਨ 13 ਤਰੀਕ ਤੋਂ ਲੈ ਕੇ 15 ਤਰੀਕ ਤੱਕ, 16 ਤਰੀਕ ਤੱਕ ਵੱਧਦਾ ਹੋਇਆ ਦਿਖਾਈ ਦੇ ਸਕਦਾ ਹੈ। ਕਿਤੇ ਕਿਤੇ ਤਾਪਮਾਨ 30 ਤੋਂ 31 ਡਿਗਰੀ ਜਾ ਸਕਦਾ ਹੈ, ਕਿਉਂਕਿ ਧੁੱਪ ਵਧੇਗੀ, ਜਿਹੜਾ ਹੈ ਮੀਂਹ ਦਾ ਅਸਰ ਹੈ ਉਹ ਘਟਦਾ ਹੋਇਆ ਦਿਖਾਈ ਦੇਵੇਗਾ। ਨਮੀ ਜਿਹੜੀ ਹੈ ਉਹ ਹਵਾ ਦੇ ਵਿੱਚ ਵੱਧਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਫਿਲਹਾਲ ਜ਼ਮੀਨ ਦੇ ਵਿੱਚ ਜੋ ਮੀਂਹ ਦੇ ਨਾਲ ਨਮੀ ਆਈ ਹੈ, ਧੁੱਪ ਦੇ ਨਾਲ ਉਹ ਹਵਾ ਦੇ ਵਿੱਚ ਆ ਰਹੀ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਥੋੜ੍ਹਾ ਬਹੁਤਾ ਜਿਹੜਾ ਹੈ ਸਵੇਰ ਸਮੇਂ ਓਸ ਕਹਿ ਲਈਏ ਆਪਾਂ, ਤਰੇਲ ਕਹਿ ਲਈਏ ਅਤੇ ਥੋੜ੍ਹੀ ਬਹੁਤੀ ਧੁੰਦ ਦਾ ਵੀ ਮਿਜਾਜ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ। ਤੜਕੇ ਸਵੇਰੇ ਧੁੰਦ ਪੰਜਾਬ ਦੇ ਵਿੱਚ ਫਿਲਹਾਲ ਬਣ ਰਹੀ ਹੈ। ਤਾਂ ਹੀ ਤੁਹਾਨੂੰ ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਫਿਲਹਾਲ ਜਿਹੜੇ ਆ ਤੁਸੀਂ ਸਵੇਰੇ ਅਤੇ ਸ਼ਾਮ ਗਰਮ ਕੱਪੜੇ ਖੁਦ, ਬੱਚਿਆਂ ਨੂੰ, ਸਿਆਣਿਆਂ ਨੂੰ ਅਤੇ ਆਪਣੇ ਪਸ਼ੂ ਜਿਹੜੇ ਤੁਸੀਂ ਰੱਖੇ ਹੋਏ ਨੇ ਘਰਾਂ ਦੇ ਵਿੱਚ, ਉਹਨਾਂ ਦਾ ਖਿਆਲ ਰੱਖੋ। ਅਜਿਹੇ ਦੇ ਵਿੱਚ ਠੰਡ ਜਿਹੜੀ ਹੈ ਉਹ ਮਾਰ ਕਰ ਸਕਦੀ ਹੈ। ਅਗਰ ਗੱਲ ਕੀਤੀ ਜਾਵੇ, ਹਾਲਾਤ ਫਿਲਹਾਲ ਅੰਡਰ ਕੰਟਰੋਲ ਨੇ, ਕੋਈ ਤਕੜੀ ਠੰਡ ਨਹੀਂ ਸ਼ੁਰੂ ਹੋਈ। ਅਸਲੀ ਠੰਡ ਜਿਹੜੀ ਦਸੰਬਰ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਨੋਰਮਲ ਠੰਡ ਜਿਹੜੀ ਆ ਨਵੰਬਰ ਵਿੱਚ ਦੇਖਣ ਨੂੰ ਮਿਲੇਗੀ। ਜਿਹੜੀ ਇਹ ਠੰਡ ਹੈ ਇਹ ਆਰਜੀ ਠੰਡ ਹੈ, ਟੈਂਪਰੇਰੀ ਠੰਡ ਹੈ, ਜਿਹੜੀ ਥੋੜ੍ਹੀ ਬਹੁਤੀ ਜਿਵੇਂ ਜਿਵੇਂ ਅੱਗੇ ਦਿਨ ਵਧਣਗੇ, ਧੁੱਪ ਵਧੇਗੀ ਤਾਂ ਠੰਡ ਥੋੜ੍ਹੀ ਜਿਹੀ ਘਟੇਗੀ ਅਤੇ ਥੋੜ੍ਹੇ ਜਿਹੇ ਟੈਂਪਰੇਚਰ ਨੋਰਮਲ ਹੋਣਗੇ, ਯਾਨੀ ਕਿ ਦਿਨ ਦਾ ਟੈਂਪਰੇਚਰ ਜਿਹੜਾ ਫਿਲਹਾਲ 25 ਡਿਗਰੀ ਚੱਲ ਰਿਹਾ, ਉਹ 30 ਡਿਗਰੀ ਦੇ ਨੇੜੇ ਤੇੜੇ ਜਾਵੇਗਾ, 30 ਤੋਂ ਉੱਪਰ ਨਹੀਂ ਜਾਵੇਗਾ। ਮਤਲਬ ਦਿਨ ਦਾ ਜਿਹੜਾ ਪੀਕ ਤਾਪਮਾਨ ਹੁੰਦਾ, ਜਿਹੜਾ ਆਪਾਂ ਕਹੀਏ 2 ਵਜੇ, ਉਹ 30 ਡਿਗਰੀ ਹੋਏਗਾ। ਬਾਕੀ ਸਵੇਰੇ ਤੋਂ ਲੈ ਕੇ ਦੁਪਹਿਰ ਤੱਕ, ਦੁਪਹਿਰ ਤੋਂ ਸ਼ਾਮ ਤੱਕ ਫਿਰ ਟੈਂਪਰੇਚਰ ਜਿਹੜੇ ਨੇ ਉਹ 28, 27 ਡਿਗਰੀ ਤੱਕ ਹੀ ਬਣੇ ਰਹਿਣਗੇ। 20 ਤਰੀਕ ਤੋਂ ਬਾਅਦ ਦੀ ਗੱਲ ਕੀਤੀ ਜਾਵੇ, 30 ਅਕਤੂਬਰ ਤੱਕ ਦੀ, ਤਾਂ ਫੇਰ ਥੋੜ੍ਹੇ ਜਿਹੇ ਟੈਂਪਰੇਚਰ ਅੰਡਰ ਕੰਟਰੋਲ ਆਉਣਗੇ, ਯਾਨੀ ਕਿ 27, 28, 29 ਡਿਗਰੀ ਵਾਲੇ ਟੈਂਪਰੇਚਰ ਜਿਹੜੇ ਨੇ ਉਹ ਆਖਰੀ 10 ਦਿਨਾਂ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਇੱਕਾ ਦੁੱਕਾ ਸਿਸਟਮ ਆਉਣ ਦੀ ਵੀ ਉਮੀਦ ਹੈਗੀ ਹੈ, ਪਰ ਉਹ ਜਿਹੜੇ ਸਿਸਟਮ ਨੇ ਫਿਲਹਾਲ ਕੋਈ ਤਗੜੇ ਰੂਪ ਵਿੱਚ ਨਹੀਂ ਬਣ ਰਹੇ। ਅਗਰ ਤੁਹਾਨੂੰ ਅਸੀਂ ਦਿਖਾ ਸਕੀਏ ਤਾਂ ਹੁਣ ਅਰਬ ਸਾਗਰ ਵਾਲੇ ਪਾਸਿਓਂ ਇਹ ਇਲਾਕਾ ਜਿੰਨਾ ਵੀ ਹੈ ਇਹ ਸਾਫ਼ ਹੋ ਚੁੱਕਿਆ ਜੀ। ਗੁਜਰਾਤ, ਰਾਜਸਥਾਨ, ਪੰਜਾਬ, ਹਰਿਆਣਾ, ਦਿੱਲੀ, ਯੂਪੀ ਅਤੇ ਮੱਧ ਪ੍ਰਦੇਸ਼ ਦਾ ਪੱਛਮੀ ਹਿੱਸਾ ਇਹ ਸਾਫ਼ ਹੋ ਚੁੱਕਿਆ। ਨਾਲ ਦੀ ਨਾਲ ਅਗਰ ਗੱਲ ਕੀਤੀ ਜਾਵੇ ਤਾਂ ਇਹ ਵਾਲੀ ਬੈਲਟ ਵੀ ਜਿਹੜੀ ਹੈ ਉਹ ਹੁਣ ਖੁਸ਼ਕ ਹੋ ਚੁੱਕੀ ਹੈ। ਸਿਰਫ ਹੁਣ ਜਿਹੜੇ ਬੱਦਲਵਾਈਆਂ ਹੇਠਲੇ ਪਾਸੇ ਹੀ ਦਿਖਾਈ ਦੇ ਰਹੇ ਨੇ। ਜਿਹੜਾ ਆਪਣਾ ਮੌਨਸੂਨ ਹੈ ਉਹ ਲਗਭਗ ਐਗਜ਼ਿਟ ਲੈ ਚੁੱਕਿਆ ਜੀ। ਉਹ ਮਹਾਰਾਸ਼ਟਰ ਦਾ ਕੁਛ ਕੁ ਇਲਾਕਾ, ਮੱਧ ਪ੍ਰਦੇਸ਼ ਦਾ ਕੁਛ ਕੁ ਇਲਾਕਾ, ਬਿਹਾਰ ਤੋਂ ਹੇਠਲੇ ਪਾਸੇ ਪੱਛਮੀ ਪੂਰਬੀ ਇਲਾਕਾ ਜਿਹੜਾ ਕਿ ਬੰਗਾਲ ਦੀ ਖਾੜੀ ਵੱਲ ਹੈ, ਉਸ ਪਾਸੇ ਝਾਰਖੰਡ, ਛੱਤੀਸਗੜ੍ਹ, ਉੜੀਸਾ, ਠੀਕ ਹੈ ਜੀ, ਆਂਧਰਾ, ਤਾਮਿਲਨਾਡੂ, ਕਰਨਾਟਕਾ, ਕੇਰਲਾ, ਠੀਕ ਹੈ, ਬੰਗਾਲ ਦੀ ਖਾੜੀ ਅਤੇ ਬੰਗਾਲ, ਪੱਛਮੀ ਬੰਗਾਲ ਦੇ ਨੇੜੇ ਤੇੜੇ, ਅਰੁਣਾਚਲ, ਤ੍ਰਿਪੁਰਾ, ਇਹਨਾਂ ਇਲਾਕਿਆਂ ਦੇ ਕੁਛ ਕੁ ਹਿੱਸਿਆਂ ਦੇ ਵਿੱਚ ਹਾਲੇ ਵੀ ਮੌਨਸੂਨ ਦੀ ਜਿਹੜੀ ਹੈ ਉਹ ਆਖਰੀ ਸਪੈਲ ਚੱਲਦਾ ਹੋਇਆ ਦਿਖਾਈ ਦੇ ਰਿਹਾ। ਬਾਕੀ ਪੰਜਾਬ ਅਤੇ ਮੱਧ ਭਾਰਤ ਤੱਕ ਜਿਹੜਾ ਮੌਨਸੂਨ ਹੈ ਉਹ ਐਗਜ਼ਿਟ ਲੈ ਚੁੱਕਿਆ ਹੈ, ਜਿਹਦੇ ਸਿੱਟੇ ਵਜੋਂ ਹੁਣ ਕਹਿ ਸਕਦੇ ਕੋਈ ਤਕੜਾ ਮੀਂਹ, ਮੌਨਸੂਨੀ ਕਾਰਵਾਈ ਨਾ ਮਾਤਰ ਦੇ ਬਰਾਬਰ ਹੈ। ਇੱਕਾ ਦੁੱਕਾ ਜਿਹੜੇ ਸਿਸਟਮ ਨੇ ਉਹ ਕਿਤੇ ਨਾ ਕਿਤੇ ਸਾਨੂੰ ਨਵੰਬਰ ਦੇ ਸਟਾਰਟਿੰਗ ਦੇ ਵਿੱਚ ਜਾਂ ਅਕਤੂਬਰ ਦੇ ਆਖਰੀ ਦਿਨਾਂ ਵਿੱਚ ਲੱਗਦਾ ਹੋਇਆ ਦਿਖਾਈ ਦੇ ਸਕਦਾ ਹੈ। ਇੱਕ ਜਿਹੜਾ ਆਖਰੀ ਸਪੈਲ ਹੁੰਦਾ ਜਿਹੜਾ ਅਕਤੂਬਰ ਮਹੀਨੇ ਜਾਂ ਨਵੰਬਰ ਦੇ ਪਹਿਲੇ ਦਿਨਾਂ ਵਾਲਾ, ਉਹ ਜ਼ਰੂਰ ਲੱਗ ਸਕੇਗਾ। ਉਹਦੇ ਬਾਰੇ ਪ੍ਰੋਪਰ ਜਾਣਕਾਰੀ ਆਉਂਦੇ ਵੀਡੀਓ ਵਿੱਚ ਦਵਾਂਗੇ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਜਿਹੜਾ ਉਹ ਸਪੈਲ ਹੋਵੇਗਾ ਉਹਦੇ ਨਾਲ ਜਿਹੜੀ ਠੰਡ ਅਚਾਨਕ ਵਧੇਗੀ, ਜਿਵੇਂ ਹੁਣ ਠੰਡ ਵਧੀ ਸੀ ਉਸ ਟਾਈਮ ਜਿਹੜੀ ਠੰਡ ਵਧੇਗੀ ਫਿਰ ਉਹ ਸਟੇਬਲ ਹੋ ਜਾਵੇਗੀ, ਉਹ ਇੱਕ ਟੈਂਪਲੇਟ ਸੈੱਟ ਹੋ ਜਾਵੇਗਾ ਵੀ ਇੰਨਾ ਠੰਡ ਤਾਂ ਹੁਣ ਰਵੇਗੀ ਰਵੇਗੀ। ਫਿਰ ਹੌਲੀ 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 ਟੈਂਪਰੇਚਰ ਅੱਧਾ ਡਿਗਰੀ 2 ਦਿਨ ਬਾਅਦ, ਅੱਧਾ ਡਿਗਰੀ 5 ਦਿਨ ਬਾਅਦ ਘਟਦਾ ਹੋਇਆ ਦਿਖਾਈ ਦੇਵੇਗਾ। ਇਹ ਸੀ ਜੀ ਅਪਡੇਟ 31 ਅਕਤੂਬਰ ਤੱਕ ਦੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ ਅਤੇ ਸਾਨੂੰ ਫੇਸਬੁੱਕ ਅਤੇ ਇੰਸਟਾਗ੍ਰਾਮ ਦੇ ਉੱਪਰ ਜਾ ਕੇ ਵੀ ਫੋਲੋ ਕਰੋ ਅਤੇ ਸੇਮ ਲੋਗੋ ਸੇਮ ਨਾਮ ਦੇ ਨਾਲ ਸਾਡਾ ਪੇਜ ਉੱਥੇ ਵੀ ਹੈ ਜੀ। ਅਤੇ ਬਾਕੀ YouTube ਦੇ ਉੱਪਰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਸਟੇਟਸ 'ਤੇ ਤੁਸੀਂ ਲਗਾ ਸਕਦੇ ਹੋ, ਕਿਸਾਨੀ ਗਰੁੱਪਾਂ ਵਿੱਚ, ਫੇਸਬੁੱਕ 'ਤੇ ਸ਼ੇਅਰ ਕਰ ਸਕਦੇ ਹੋ, WhatsApp 'ਤੇ ਉੱਪਰ ਸ਼ੇਅਰ ਕਰ ਸਕਦੇ ਹੋ ਅਤੇ ਕਿਸੇ ਹੋਰ ਨੂੰ ਐਜ਼ ਏ ਮੈਸੇਜ ਵੀ ਇਹ ਵੀਡੀਓ ਤੁਸੀਂ ਸਾਂਝੀ ਕਰ ਸਕਦੇ ਹੋ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰ ਦਿਓ ਅਤੇ ਨਾਲ ਲਾਈਕ ਕਰਨ ਦੇ ਨਾਲ ਕਮੈਂਟ ਕਰ ਦਿਓ ਕਿੱਥੋਂ ਬਿਲੋਂਗ ਕਰਦੇ ਹੋ ਅਤੇ ਇੱਕ ਹਾਈਪ ਦਾ ਬਟਨ ਆਵੇਗਾ, ਉਹਨੂੰ ਜ਼ਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਵੱਧ ਤੋਂ ਵੱਧ ਸਾਂਝੀ ਕੀਤੀ ਜਾ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ, ਬਣੇ ਰਹੋ Weather Updates Today ਦੇ ਨਾਲ।